ਹਲਕਾ ਕਰਤਾਰਪੁਰ ਵਿੱਚ ਵਿਰੋਧੀ ਪਾਰਟੀਆਂ ਦੇ ਉੱਪਰ ਹੋ ਰਹੇ ਨਾਜਾਇਜ਼ ਪਰਚਿਆਂ ਨੂੰ ਲੈ ਕੇ ਜਲੰਧਰ ਐਸਐਸਪੀ ਦਫ਼ਤਰ ਦੇ ਬਾਹਰ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੇ ਧਰਨਾ ਲਗਾ ਦਿੱਤਾ ਹੈ। ਗੱਲਬਾਤ ਦੌਰਾਨ ਬਹੁਜਨ ਸਮਾਜ ਪਾਰਟੀ ਦੇ ਲੀਡਰ ਨੇ ਦੱਸਿਆ ਹੈ ਕਿ ਬੀਤੇ ਕਈ ਮਹੀਨਿਆਂ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਕਰਤਾਰਪੁਰ ਦੇ ਲੀਡਰਾਂ ਵੱਲੋਂ ਅਕਾਲੀ ਦਲ, ਬੀਜੇਪੀ, ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਦੇ ਕਈ ਵਰਕਰਾਂ ਦੇ ਉੱਪਰ ਝੂਠੇ ਪਰਚੇ ਦਰਜ ਕਰਵਾਏ ਜਾ ਰਹੇ ਨੇ, ਤਾਂ ਕਿ ਉਹ ਜਾਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਮਿਲ ਜਾਣ ਜਾਂ ਫਿਰ ਉਹਨਾਂ ਦੀਆਂ ਗੱਲਾਂ ਨੂੰ ਮੰਨਣ ਲੱਗ ਜਾਣ ਅਤੇ ਕਿਸੇ ਵੀ ਮੁੱਦੇ ਦੇ ਉੱਪਰ ਨਾ ਬੋਲਣ, ਜਿਸ ਨੂੰ ਲੈ ਕੇ ਅੱਜ ਜਲੰਧਰ ਦਿਹਾਤ ਦੇ ਪੁਲਿਸ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਜੇਕਰ ਪਰਚੇ ਰੱਦ ਨਾ ਹੋਏ ਤਾਂ ਇਹ ਧਰਨਾ ਨਹੀਂ ਹਟੇਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਨੂੰ ਸਰਕਾਰ ਦਬਾਉਣਾ ਚਾਹੁੰਦੀ ਹੈ, ਪਰੰਤੂ ਅਸੀਂ ਦੱਬਾਂਗੇ ਨਹੀਂ, ਸਗੋਂ ਸੰਘਰਸ਼ ਕਰਾਂਗੇ।
ਜਸਵੰਤ ਸਿੰਘ ਪੱਪੂ ਗਾਖਲਾ ਜੀ।
ਤੁਸੀਂ ਐਸਐਸਪੀ ਦਫ਼ਤਰ ਦੇ ਬਾਹਰ ਅੱਜ ਧਰਨਾ ਲਗਾਇਆ, ਕੀ ਕਾਰਨ?
ਸਾਡੇ ਇੱਕ ਅਹ, ਨਾਲ ਦਾ ਪਿੰਡ ਪੈਂਦਾ ਜੀ ਧਾਲੀਵਾਲ ਕਾਦੀਆਂ, ਉੱਥੇ ਦਾ ਸਰਪੰਚ ਆ ਮਨਦੀਪ ਕੁਮਾਰ ਮੋਨੂ ਜੀ, ਦੂਜੀ ਵਾਰੀ ਸਰਪੰਚ ਚੁਣੇ ਗਏ ਆ। ਉਹਨਾਂ ਤੇ ਝੂਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਸਵੇਰੇ ਅਰੈਸਟ ਕਰ ਲਿਆ ਜੀ।
ਝੂਠਾ ਪਰਚਾ ਕਿਸ ਚੀਜ਼ ਦਾ?
ਚੋਰੀ ਦਾ ਪਰਚਾ ਜੀ। ਦੇਖੋ ਜੀ, ਪਿੰਡ 'ਚ ਇੱਕ ਗੁਰੂ ਘਰ ਨੂੰ ਲੈ ਕੇ, ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਆ, ਉੱਥੇ ਅਹ, ਪ੍ਰਧਾਨ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਦੋਨਾਂ ਪਾਰਟੀਆਂ 'ਚ। ਉੱਥੇ ਸਰਪੰਚ ਨੂੰ ਬੁਲਾਇਆ ਗਿਆ, ਜਦ ਕਿ ਸਰਪੰਚ ਦਾ ਕੰਮ ਹੁੰਦਾ ਜਾ ਕੇ ਉਹਨਾਂ ਨੂੰ ਅਹ, ਸੁਲਝਾਉਣਾ ਸਮਝਾਉਣਾ। ਹਾਲੇ ਸਰਪੰਚ ਨੂੰ ਤਾਂ ਬੋਲਣ ਦਾ ਮੌਕਾ ਹੀ ਨਹੀਂ ਮਿਲਿਆ, ਜਾ ਕੇ ਦੂਜੀ ਪਾਰਟੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲਾ ਕਰਕੇ ਸੱਟਾਂ ਮਾਰੀਆਂ, ਸਰਪੰਚ ਸਾਹਿਬ ਦੇ ਐਮਐਲਆਰ ਕੱਟੀ ਆ। ਉਲਟਾ ਦੂਜੀ ਪਾਰਟੀ ਨੇ ਦਰਖਾਸਤ ਦੇ ਦਿੱਤੀ ਸਾਡੇ ਤੋਂ ਜੀ ਪੰਜਾਹ ਹਜ਼ਾਰ ਰੁਪਏ ਸਰਪੰਚ ਸਾਹਿਬ ਨੇ ਖੋਹ ਲਿਆ। ਉਸ ਸੰਬੰਧ ਵਿੱਚ ਉਹਨਾਂ ਨੇ ਜੀ ਅਰੈਸਟ ਪਾਤੀ ਅੱਜ।
ਦੂਸਰੀ ਪਾਰਟੀ ਦਾ ਨਾਮ ਕੀ ਹੈ ਜਿਨ੍ਹਾਂ ਨੇ ਅਹ, ਪਰਚਾ ਕਰਵਾਇਆ ਹੈ?
ਦੂਜੀ ਪਾਰਟੀ ਧਾਲੀਵਾਲ ਕਾਦੀਆਂ ਦੀ, ਜੇ ਦੂਜੀ ਆਮ ਆਸ- ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਉਹ ਮੇਨ ਜਿਹੜੇ, ਉਹਨਾਂ ਨੇ ਕਰਾਇਆ।
ਮਸ
ਯਾਨੀ ਆਮ ਆਦਮੀ ਪਾਰਟੀ ਪੂਰਾ ਧੱਕਾ ਕਰ ਰਹੀ ਹੈ।
ਪੂਰਾ ਧੱਕਾ ਜੀ, ਜਿਹੜਾ ਹਲਕੇ ਦਾ ਐਮਐਲਏ ਸਾਹਿਬ ਆ ਉਹਨੇ ਪੂਰਾ ਧੱਕਾ ਕੀਤਾ, ਸਰਦਾਰ ਬਲਕਾਰ ਸਿੰਘ ਜੀ ਆ, ਪੂਰਾ ਧੱਕਾ ਕਰਦਾ ਹੈ ਲੋਕਾਂ ਦੇ।
ਇਸ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਇੱਕ।
ਪਹਿਲਾਂ ਕੀਤੀ ਕਾਨਫਰੰਸ ਵਿੱਚ, ਧਰਨਾ ਵੀ ਲਾਇਆ ਲਾਂਬੜੇ। ਸਾਨੂੰ ਸਰਵਿਸ ਰਾਏ ਜੀ ਐਸਪੀ ਸਾਹਿਬ ਗਏ ਸੀਗੇ, ਉਹਨਾਂ ਸਾਨੂੰ ਅਨੁਸ਼ਾਸਨ ਦਵਾਇਆ ਸੀਗਾ ਵੀ ਅਸੀਂ ਹਰ ਹਾਲਤ ਵਿੱਚ ਤੇਰਾਂ ਤਰੀਕ ਤੱਕ ਜਿਹੜੇ ਨਜਾਇਜ਼ ਪਰਚੇ ਉਹ ਅਸੀਂ ਕੈਂਸਲ ਕਰਾਂਗੇ ਤੇ ਜਿਹੜੇ ਤੁਹਾਡੇ ਵੱਲੋਂ ਦਰਖਾਸਤਾਂ ਉਹਨਾਂ ਤੇ ਕਾਰਵਾਈ ਕਰਾਂਗੇ, ਪਰ ਉਦੋਂ ਪਹਿਲਾਂ ਹੀ ਸਰਪੰਚ ਸਾਹਿਬ ਨੂੰ ਚੱਕ ਲਿਆ।
ਪਰਚਾ ਹੋਏ ਨੂੰ ਕਿ
ਤੇ ਹੁਣ ਕੋਈ ਪੁਲਿਸ ਦਾ ਅਧਿਕਾਰੀ ਤੁਹਾਨੂੰ ਮਿਲਣ ਆਇਆ?
ਹਾਲੇ ਕੋਈ ਨਹੀਂ ਮਿਲਣ ਆਇਆ ਜੀ। ਅਸੀਂ ਬੈਠਾਂਗੇ, ਲੰਮਾ ਟਾਈਮ ਸੰਘਰਸ਼ ਕਰਾਂਗੇ ਜਿੰਨਾ ਚਿਰ ਨਹੀਂ ਸਾਡਾ ਕੋਈ ਹੱਲ ਨਿਕਲਦਾ।
ਪਰਚਾ ਹੋਏ ਨੂੰ ਕਿੰਨਾ ਸਮਾਂ ਹੋ ਗਿਆ?
ਪਰਚੇ ਹੋਏ ਨੂੰ ਮਹੀਨਾ ਹੋ ਗਿਆ ਜੀ।
ਤੇ ਤੁਸੀਂ ਅੱਜ ਧਰਨਾ ਲਗਾਉਣ ਆਏ ਹੋ?
ਪਹਿਲਾਂ ਵੀ ਧਰਨਾ ਲਾਇਆ ਜੀ ਉੱਥੇ। ਸਾਨੂੰ ਉਹਦੀ ਜਿਹੜਾ ਇਹਨਾਂ ਨਜਾਇਜ਼ ਪਰਚਾ ਕੀਤਾ ਸੀ, ਉਹਦੀ ਪਹਿਲਾਂ ਇਹਨਾਂ ਨੇ ਸਾਨੂੰ ਰਿਪੋਰਟ ਬਣਾ ਕੇ ਦਿੱਤੀ ਆ ਵੀ ਇਹ ਜੀ ਪਰਚਾ ਕੈਂਸਲ ਕੀਤਾ ਗਿਆ, ਇਹ ਨਜਾਇਜ਼ ਆ, ਪਰ ਦੁਬਾਰਾ ਫੇਰ ਉਹਨੂੰ ਸਟੈਂਡ ਕਰਕੇ ਪਰਚੇ ਨੂੰ ਰਜਿਸਟਰ ਕਰ ਲਿਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜਿਹੜੇ ਝੂਠੇ ਪਰਚੇ ਰੱਦ ਕੀਤੇ ਜਾਣ।
ਧਰਨਾ ਕਦੋਂ ਤੱਕ ਅੱਗੇ ਲੱਗੇਗਾ?
ਕੰਟੀਨਿਊ ਹੀ ਲੱਗੂਗਾ ਜੀ। ਅੱਜ ਇੱਥੇ ਲੱਗਾ, ਕੱਲ ਨੂੰ ਆਜੀ ਸਾਹਿਬ ਦੇ ਦਫ਼ਤਰ ਲੱਗੂਗਾ, ਪਰਸੋਂ ਡੀਆਈ ਡੀਆਈ ਸਾਹਿਬ ਦੇ ਲੱਗੂਗਾ, ਪਰਸੋਂ ਆਜੀ ਸਾਹਿਬ ਦੇ ਦਫ਼ਤਰ ਲੱਗੂਗਾ ਜੀ।
ਠੀਕ ਹੈ।
ਦੇਖੋ, ਜਿਹੜਾ ਹਲਕਾ ਕਰਤਾਰਪੁਰ ਆ, ਪਹਿਲਾਂ ਵੀ ਆਪਾਂ ਲਗਾਤਾਰ ਮੀਡੀਆ ਦੇ ਵਿੱਚ ਸਾਡੇ ਨਾਲ ਅਕਾਲੀ ਦਲ ਦੇ ਸਾਥੀ ਹੈਗੇ, ਪੱਪੂ ਗਾਖਲ ਜੀ ਹੈਗੇ ਆ, ਸਾਰੇ ਕਾਂਗਰਸ ਪਾਰਟੀਆਂ ਵੀ ਆ, ਸਾਰੀਆਂ ਪਾਰਟੀਆਂ ਦੇ ਜਿਹੜੇ ਬੰਦੇ ਆ ਉਹ ਅਲੱਗ-ਅਲੱਗ ਜਿਹੜਾ ਮਸਲਾ ਉਠਾਉਂਦੇ ਰਹੇ ਆ, ਅਸੀਂ ਵੀ ਉਠਾਉਂਦੇ ਰਹੇ ਆ ਵੀ ਹਲਕਾ ਕਰਤਾਰਪੁਰ ਵਿੱਚ ਇਸ ਤਰ੍ਹਾਂ ਦਾ ਤੰਤਰ ਬਣਾਇਆ ਜਾ ਰਿਹਾ, ਪੁਲਿਸ ਤੰਤਰ, ਵੀ ਜਿਹੜੀਆਂ ਵਿਰੋਧੀ ਧਿਰਾਂ ਆ ਉਹਨਾਂ ਨੂੰ ਸਾਰਿਆਂ ਨੂੰ ਕ੍ਰਸ਼ ਕਰ ਦਿਓ, ਵੀ ਉਹਨਾਂ ਨੂੰ ਜਿਹੜਾ ਬੋਲਦਾ ਆ, ਜਿਹੜਾ ਕੋਈ ਸਹਿਮਤੀ ਨਹੀਂ ਕਰਦਾ, ਉਹਨੂੰ ਨਜਾਇਜ਼ ਕਰੋ, ਉਹਦੇ ਤੇ ਪਰਚਾ ਪਾਓ ਔਰ ਉਹਨੂੰ ਚੱਕ ਕੇ ਲੈ ਆਓ। ਇਸ ਕਰਕੇ ਚਾਹੇ ਕਾਂਗਰਸ ਦਾ ਸਰਪੰਚ ਜਾਂ ਬਸਪਾ ਦਾ ਕਾ ਕੋਈ ਵੀ ਹੈਗਾ। ਇਸ ਕਰਕੇ ਪਿੱਛੇ ਜੇ ਹੁਣ ਸਾਡੇ ਇੱਕ ਐਨ ਆਰ I ਸਾਥੀ ਸੀਗੇ, ਦੇਖੋ ਉਹ ਆਪਣੀ ਮਾਤਾ ਨੂੰ ਮਿਲਣ ਆਇਆ ਸੀ ਮੰਨਣਾ ਪਿੰਡ ਤੋਂ, ਉਹਦੇ ਤੇ ਜਿਹੜਾ ਪੁਲਿਸ ਨੇ ਨਜਾਇਜ਼ ਸੱਤ ਇਕਵੰਜਾ ਕਰਕੇ ਉਹਨੂੰ ਚੱਕਣ ਆ ਗਈ। ਹੁਣ ਜਿਹੜਾ ਧਾਲੀਵਾਲ ਕਾਦੀਆਂ ਦਾ ਮਸਲਾ ਹੈਗਾ ਆ, ਉਹ ਜਿਹੜਾ ਉਹਦੇ ਤੇ ਜਿਹੜਾ ਸਰਪੰਚ ਆ ਔਰ ਹੋਰ ਬੰਦੇ ਆ, ਉਹਨਾਂ ਤੇ ਝੂਠਾ ਚੋਰੀ ਦਾ ਪਰਚਾ ਪਾਇਆ ਸੀ ਔਰ ਸਾਨੂੰ ਕਿਹਾ ਸੀ ਵੀ ਅਸੀਂ ਕੈਂਸਲ ਕਰਨਾ ਕਿਉਂਕਿ ਪਰਚਾ ਝੂਠਾ ਆ, ਉਹਦੇ ਵਿੱਚ ਪੁਲਿਸ ਉਹਨੂੰ ਚੱਕ ਕੇ ਲਿਆਈ। ਫਿਰ ਇੱਕ ਸਾਡੇ ਨੰਗਲ ਸਲੇਮਪੁਰ ਦਾ ਮਸਲਾ ਹੈਗਾ, ਉਹਦੇ ਵਿੱਚ ਇੱਕ ਬੰਦੇ ਤੇ, ਮਤਲਬ ਤੁਹਾਨੂੰ ਦੇਖੋ ਕਿੱਡਾ ਕਿੱਥੇ ਤੱਕ ਸਥਿਤੀ ਡਿੱਗੀ ਆ ਵੀ ਇੱਕ ਬੰਦਾ ਆ, ਉਹਦੇ ਤੇ ਪਿੰਡ ਦੇ ਵਿੱਚ ਚੋਰੀਆਂ ਕਰਨ ਦੇ ਦੋਸ਼ ਸੀਗੇ ਔਰ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ ਉਹ ਬੰਦੇ ਸਰਪੰਚ ਕੋਲ ਆਏ, ਸਰਪੰਚ ਮਤਲਬ ਜਨਾਨੀ ਲੇਡੀ ਆ, ਉਹਦੇ ਕੋਲ ਆਏ ਤੇ ਉਹਦੇ ਹਸਬੈਂਡ ਕੋਲ ਆਏ ਵੀ ਆਹ ਬੰਦਾ ਪਿੰਡ ਦੇ ਵਿੱਚ ਚੋਰੀਆਂ ਕਰਦਾ, ਔਰ ਉਹ ਚਲੇ ਗਏ, ਉੱਥੇ ਬਹਿਸ ਹੋ ਪਈ ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਇੱਕ ਔਰਤ ਵੱਲੋਂ ਐਮਐਲ ਕਟਾ ਕੇ ਸਰਪੰਚ ਦੀ ਵਾਈਫ, ਸਰਪੰਚ ਦੇ ਘਰ ਵਾਲੇ ਤੇ ਇੱਕ ਹੋਰ ਜਿਨ੍ਹਾਂ ਦੀ ਚੋਰੀ ਹੋਈ ਸੀ, ਇੱਕ ਬੰਦੇ ਦੀ ਗੋਲਕ ਚੋਰੀ ਹੋਈ ਸੀ ਉਹਦੇ ਤੇ, ਇੱਕ ਬੰਦੇ ਦਾ ਟੁੱਲੂ ਪੰਪ ਚੋਰੀ ਹੋਇਆ ਉਹਨਾਂ ਤੇ, ਸਾਰਿਆਂ ਤੇ ਚਾਰ ਸੌ ਬਵੰਜਾ ਤਿੰਨ ਸੌ ਤੇਈ ਦਾ ਪਰਚਾ ਦਰਜ ਕਰ। ਮਤਲਬ ਜਿਨ੍ਹਾਂ ਦੇ ਚੋਰੀ ਦਾ ਐਲੀਗੇਸ਼ਨ ਸੀ ਪਿੰਡ ਵਿੱਚ, ਉਹਦੇ ਵੱਲੋਂ ਹੀ ਜਿਹੜਾ ਪਿੰਡ ਦੀ ਪੰਚਾਇਤ ਆ, ਹੁਣ ਵੀ ਦੱਸੋ ਲੋਕਾਂ ਦੇ ਮਸਲਿਆਂ 'ਚ ਗੱਲ ਕਰਨ ਤਾਂ ਜਾਣਾ ਹੀ ਆ ਅਗਲੇ ਨੇ, ਪਰ ਉਹ ਤੇ ਪਰਚਾ ਹੋ ਗਿਆ। ਆਹ ਸਰਪੰਚ ਹੈਗਾ, ਦੋ ਵਾਰ ਲਗਾਤਾਰ ਸਰਪੰਚ ਬਣੇ, ਵੱਡਾ ਪਿੰਡ ਆ ਧਾਲੀਵਾਲ ਕਾਦੀਆਂ, ਉਹਦੇ ਤੇ ਵੀ ਜੀ ਕਿਸੇ ਦੀ ਜੇਬ ਚੋਂ ਪੰਜਾਹ ਹਜ਼ਾਰ ਕੱਢ ਲਿਆ, ਉਹਦੇ ਤੇ ਚੋਰੀ ਦਾ ਪਰਚਾ ਹੋ ਗਿਆ। ਇੱਕ ਐਨ ਆਰ I ਸਾਥੀ ਹੈਗਾ ਸਾਡਾ ਮੰਨਣਾ ਤੋਂ, ਉਹ ਉਹਦੇ ਪਲਾਟ ਤੇ ਦੂਜੀ ਧਿਰ ਨੇ ਸਮਾਨ ਰੱਖਿਆ ਸੀ, ਉਹਨੇ ਇਹੀ ਕਿਹਾ ਵੀ ਆਪਣਾ ਸਮਾਨ ਚੱਕੋ, ਉੱਥੇ ਬਹਿਸ ਹੋ ਗਈ ਤੇ ਕੋਈ ਦੋਨਾਂ ਧਿਰਾਂ ਨੂੰ ਸੱਦਿਆ ਨਹੀਂ ਪੁਲਿਸ ਨੇ, ਦੋਨਾਂ ਨੂੰ ਕੋਈ ਵੈਰੀਫਾਈ ਨਹੀਂ ਕਰਨਾ ਜ਼ਰੂਰੀ ਸਮਝਿਆ। ਬਸ ਉਹਨਾਂ ਦੇ ਵੱਲੋਂ ਚਾਰ ਜੁਲਾਈ ਨੂੰ ਉਹਦੀ ਫਲਾਈਟ ਸੀਗੀ ਕੈਨੇਡਾ ਦੀ, ਤੇ ਦੋ ਜੁਲਾਈ ਨੂੰ ਸਵੇਰੇ ਬਲਵੀਰ ਸਿੰਘ ਬੁੱਟਰ ਚੌਂਕੀ ਇੰਚਾਰਜ ਭਾਰੀ ਫੋਰਸ ਲੈ ਕੇ ਜਾਂਦੇ ਆ, ਇੱਕ ਤਰਫਾ ਸੱਤ ਇਕਵੰਜਾ ਕੀਤੀ ਜਾਂਦੀ ਤੇ ਉਹਨੂੰ ਘਰੋਂ ਚੱਕ ਲਿਆ ਜਾਂਦਾ।
ਮਤਲਬ ਜਿਹੜਾ ਤੁਸੀਂ ਪਰਚੇ ਦੀ ਗੱਲ ਕਰਦੇ, ਪਹਿਲਾਂ ਤਾਂ ਤੁਹਾਨੂੰ ਇਹ ਕਹਿਤਾ ਸੀਗਾ ਪਰਚਾ ਕੈਂਸਲ ਕਰ ਦਿੱਤਾ ਆਪਾਂ।
ਰਪਟ ਪਈ ਆ, ਰਪਟ ਪਾਈ ਆ ਪੁਲਿਸ ਨੇ ਵੀ ਚੋਰੀ ਧਾਰਾ ਹਟਾਈ, ਇਹਨਾਂ ਅਫਸਰਾਂ ਨੇ ਨਹੀਂ ਜਸਟੀਫਾਈ ਕੀਤਾ, ਪਰ ਫੇਰ ਪਤਾ ਨਹੀਂ ਕੀ ਦਬਾਅ ਬਣਿਆ। ਔਰ ਅਸੀਂ ਜਦੋਂ ਰਪਟ ਪਾਈ ਆ, ਚੋਰੀ ਦੀ ਧਾਰਾ ਹਟਾਈ ਆ, ਅਸੀਂ ਆਪ ਸਰਪੰਚ ਉਹਨਾਂ ਨੂੰ ਜਿਹੜੇ ਸਾਡੇ ਬੰਦੇ ਸੀ ਉਹਨਾਂ ਲੈ ਕੇ ਗਏ ਵੀ ਜਿਹੜੀ ਪੰਜ ਸੌ ਛੇ ਧਾਰਾ ਰਹਿ ਗਈ ਆ ਉਹ ਚ ਜ਼ਮਾਨਤ ਲੈ ਲਓ, ਕਿਉਂਕਿ ਥਾਣੇ ਜ਼ਮਾਨਤ ਹੋਣੀ ਸੀ, ਜ਼ਮਾਨਤ ਹੀ ਨਹੀਂ ਲਈ ਸਾਡੀ।
ਔਰ ਚਾਰ ਪੰਜ ਦਿਨਾਂ ਬਾਅਦ ਉਹ ਚੋਰੀ ਦੀ ਧਾਰਾ ਫਿਰ ਸਟੈਂਡ ਕਰਕੇ ਪਹਿਲਾਂ ਇੱਕ ਬੰਦਾ ਚੱਕ ਲਿਆ, ਉਹਨੂੰ ਜੇਲ੍ਹ ਭੇਜ ਦਿੱਤਾ। ਅਸੀਂ ਫਿਰ ਗੱਲ ਕੀਤੀ ਹੈ, ਕਹਿੰਦੇ ਨਹੀਂ ਵੀ ਅਸੀਂ ਤਾਂ ਨਿਬੇੜ ਦੇਣਾ। ਫਿਰ ਦੋਨਾਂ ਧਿਰਾਂ ਨੂੰ ਵੀ ਬਿਠਾ ਲਿਆ। ਇਹ ਤਾਂ ਅਸੀਂ ਉਹ 'ਚ ਵੀ ਜ਼ਮਾਨਤਾਂ ਕਰਾ ਲੈਣੀਆਂ ਸੀਗੀਆਂ। ਅਸੀਂ ਤਾਂ ਸੋਚਿਆ ਸੀ ਵੀ ਮਸਲਾ ਨਿਬੜ ਗਿਆ ਤੇ ਅੱਜ ਉਹਨਾਂ ਨੂੰ ਚੱਕ ਕੇ ਲੈ ਆਏ।
ਹੁਣ ਮੰਗ ਕੀ ਹੈ ਸਰ ਤੁਹਾਡੀ?
ਮੰਗ ਤਾਂ ਇਹੀ ਆ ਵੀ ਦੇਖੋ, ਜਿਹੜੀ ਪੁਲਿਸ ਆ ਉਹ ਲੋਕਾਂ ਨੂੰ ਕਿੱਦਾਂ ਕ੍ਰਸ਼ ਕਰ ਸਕਦੀ ਹੈ? ਜਦ ਜਿਹੜੇ ਅਫਸਰ ਹੈਗੇ ਆ ਉਹਨਾਂ ਨੂੰ ਕਿਹੜਾ ਰਾਈਟ ਹੈ? ਉਹ ਤਾਂ ਆਪ ਗੈਰ ਕਾਨੂੰਨੀ, ਸਾਰਾ ਉਹਨਾਂ ਦਾ ਰੋਲ ਹੋ ਗਿਆ ਵੀ ਵੀ ਜਿਹੜਾ ਗੈਰ ਕਾਨੂੰਨ ਲੋਕਾਂ ਦੇ ਖਿਲਾਫ ਕਿੱਦਾਂ ਚੱਲ ਸਕਦੇ ਆ। ਇਸ ਕਰਕੇ ਪੁਲਿਸ ਆਪਣਾ, ਸਰਕਾਰ ਆਪਣਾ ਰਵੱਈਆ ਬਦਲੇ, ਲੋਕਾਂ ਨਾਲ ਜਸਟਿਸ ਕਰੇ ਔਰ ਜਿਹੜੇ ਝੂਠੇ ਪਰਚੇ ਆ ਸਾਰੇ ਕਿਸੇ ਵੀ ਧਿਰ ਦੇ ਆ, ਉਹ ਰੱਦ ਕੀਤੇ ਜਾਣ ਤੇ ਲੋਕਾਂ ਨੇ ਜਿਹੜੀਆਂ ਨਜਾਇਜ਼ ਗ੍ਰਿਫਤਾਰੀਆਂ ਆ ਉਹ ਜਿਹੜੀਆਂ ਆ ਉਹ ਬੰਦ ਕੀਤੀਆਂ ਜਾਣ।
ਸਰ।